ਸਾਡੇ ਸਕੂਲ ਦੇ ਵਿੱਚ ਤੀਜ ਦਾ ਫੰਕਸ਼ਨ ਹੋ ਰਿਹਾ। ਜਿਵੇਂ ਕਿ ਅੱਜ ਕੱਲ੍ਹ ਹੁਣ ਬੱਚੇ ਸਿਰਫ ਸਟੱਡੀ ਦੇ ਰਿਲੇਟਡ ਹੀ ਚੱਲਦੇ ਨੇ, ਸਟੱਡੀ ਵੱਲ ਹੀ ਧਿਆਨ ਦਿੰਦੇ ਨੇ, ਬਟ ਅਸੀਂ ਉਸ ਬੱਚਿਆਂ ਨੂੰ ਅਸੀਂ ਇਹ ਨਹੀਂ ਕਿ ਸਿਰਫ ਸਟੱਡੀ ਦੇ ਰਿਲੇਟਡ ਲੈ ਕੇ ਜਾ ਰਹੇ ਹਾਂ, ਅਸੀਂ ਬੱਚਿਆਂ ਨੂੰ ਇਹ ਵੀ ਕਹਿ ਰਹੇ ਹਾਂ ਵੀ ਅੱਗੇ ਆਓ, ਤੁਸੀਂ ਵੱਧ ਚੜ੍ਹ ਕੇ ਪਰਫਾਰਮੈਂਸ ਕਰੋ, ਹੈ ਨਾ। ਬੱਚੇ ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਕਲਚਰ ਨੇ, ਬੱਚੇ ਉਹ ਭੁੱਲ ਰਹੇ ਨੇ। ਅਸੀਂ ਬੱਚਿਆਂ ਨੂੰ ਭੁਲਾਉਣਾ ਨਹੀਂ ਚਾਹੁੰਦੇ ਹੈਗੇ। ਅਸੀਂ ਬੱਚਿਆਂ ਨੂੰ ਕਹਿੰਦੇ ਤੁਸੀਂ ਵੱਧ ਚੜ੍ਹ ਕੇ ਅੱਗੇ ਆ ਕੇ ਪਰਫਾਰਮੈਂਸ ਕਰੋ। ਤੇ ਸਾਡੇ ਸਕੂਲ ਦੇ ਬੱਚੇ ਬਹੁਤ ਹੀ ਗੁੱਡ ਨੇ ਕਿ ਹਰ ਇੱਕ ਬੱਚਾ ਅੱਗੇ ਆ ਕੇ ਪਰਫਾਰਮੈਂਸ ਕਰਦਾ ਆਪਣਾ। Thank you.
ਕਿੰਨਵੀਂ ਕਿੰਨਵੀਂ ਕਲਾਸ ਦੇ ਬੱਚੇ ਨੇ ਭਾਗ ਲਿੱਤਾ ਇਹਦੇ ਵਿੱਚ?
ਸਰ, ਨਰਸਰੀ ਕਲਾਸ ਤੋਂ ਲੈ ਕੇ ਪਲੱਸ 2 ਕਲਾਸ ਤੱਕ ਦੇ ਬੱਚਿਆਂ ਨੇ ਭਾਗ ਲਿੱਤਾ।
ਤੁਹਾਡਾ ਹਰ ਸਾਲ ਮਨਾਇਆ ਜਾਂਦਾ?
ਹਾਂਜੀ ਸਰ, ਹਰ ਸਾਲ।
ਠੀਕ ਹੈ ਜੀ। ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ?
ਸਰ, ਬਸ ਮੈਸੇਜ ਸਾਡੇ ਲਈ ਇਹ ਹੈ ਕਿ ਬਾਕੀ ਸਕੂਲਾਂ ਦੇ ਜਿਵੇਂ ਬੱਚੇ ਨਹੀਂ ਪਰਫਾਰਮੈਂਸ ਵਗੈਰਾ ਕਰਦੇ ਹੈਗੇ ਜਿਵੇਂ, ਤੇ ਟੀਚਰਸ ਨੂੰ ਆਪਾਂ ਕਹਿਣਾ ਚਾਹੁੰਦੇ, ਗਾਈਡਸ ਕਰਨਾ ਚਾਹੁੰਦੇ ਵੀ ਹਰ ਇੱਕ ਟੀਚਰ ਆਪਣੇ ਬੱਚੇ ਨੂੰ ਮੋਟੀਵੇਟ ਕਰਿਆ ਕਰੋ ਵੀ ਹਰ ਇੱਕ ਬੱਚਾ ਅੱਗੇ ਆਵੇ, ਪਰਫਾਰਮੈਂਸ ਦੇਵੇ।
ਕਮਲਜੀਤ ਕੌਰ।
ਜੀ ਮੈਮ, ਜਿਹੜਾ ਸਕੂਲ ਐਨੂਅਲ ਫੰਕਸ਼ਨ, ਕੀ ਕਹਿਣਾ ਚਾਹੋਗੇ?
ਸਰ, ਸਾਡਾ ਸਕੂਲ ਜਿਹੜਾ ਹਰ ਸਾਲ ਅਸੀਂ ਮਨਾਉਂਦਾ ਫੰਕਸ਼ਨ ਨੂੰ ਤੇ ਬੱਚੇ ਬਹੁਤ ਵੱਧ ਚੜ੍ਹ ਕੇ ਉਹਦੇ ਵਿੱਚ ਭਾਗ ਲੈਂਦੇ ਨੇ।
ਕਿੰਨੇ ਤੋਂ ਕਿੰਨੇ ਕਲਾਸ ਦੇ ਬੱਚੇ ਨੇ ਭਾਗ ਲਿੱਤਾ ਇਹਦੇ ਵਿੱਚ?
ਤਕਰੀਬਨ ਸਰ, ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਦੇ ਸਾਰੇ ਬੱਚੇ ਨੇ।
ਅੱਛਾ ਜੀ, ਤੇ ਇਹਦੇ ਵਿੱਚ ਕੀ ਕੀ ਤੁਸੀਂ ਰੱਖਿਆ ਹੈਗਾ ਬੱਚੇ ਵਾਸਤੇ?
ਬੱਚੇ ਦੇਖੋ, ਡਾਂਸ ਪਰਫਾਰਮੈਂਸ ਕਰਦੇ ਨੇ, ਗੇਮਸ ਕਰਦੇ ਨੇ, ਤਿੰਨ ਚਾਰ ਤਰ੍ਹਾਂ ਦੀ ਗੇਮ ਇਨਕਲੂਡ ਹੁੰਦੀ ਹੈ। ਬੱਚੇ ਉਹਦੇ ਨਾਲ ਬਹੁਤ ਵਧੀਆ ਇਨਵੋਲਵ ਹੁੰਦੇ ਨੇ, ਵਧੀਆ ਉਹਨਾਂ ਦਾ ਇੰਪ੍ਰੈਸ਼ਨ ਪੈਂਦਾ ਬੱਚਿਆਂ ਦੇ ਉੱਤੇ, ਦਿਮਾਗ ਦੇ ਵਿੱਚ ਬੱਚੇ ਖੁੱਲ੍ਹ ਕੇ ਬਾਹਰ ਆਉਂਦੇ ਨੇ।
ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ, ਮੈਸੇਜ ਕੋਈ ਹੈ?
ਮੈਸੇਜ ਇਹ ਹੈ ਕਿ ਸਰ, ਧੀਆਂ ਦਾ ਤਿਉਹਾਰ ਹੈ ਤੇ ਧੀਆਂ ਜਿਵੇਂ ਆਪਣੇ ਭਾਵ ਬਾਹਰ ਕੱਢਦੀਆਂ ਨੇ, ਉਹਨਾਂ ਦੇ ਡਾਂਸ ਪਰਫਾਰਮੈਂਸ ਤੋਂ ਉਹਨਾਂ ਦੀ ਡਿਵੈਲਪਮੈਂਟ ਹੁੰਦੀ ਹੈ। ਜਿੱਦਾਂ ਵੀ ਅਸੀਂ ਦੇਖਦੇ ਹਾਂ ਬੱਚਿਆਂ ਦੇ ਉੱਤੇ, ਮਤਲਬ ਕਿ ਪਰਫਾਰਮੈਂਸ ਤੋਂ ਬਾਅਦ ਹਰ ਬੱਚਾ ਖੁੱਲ੍ਹ ਕੇ ਸਟੱਡੀ ਦੇ ਵਿੱਚ ਵੀ ਅੱਗੇ ਆਉਂਦਾ ਹੈ ਤੇ ਹਰ ਪੱਖੋਂ ਬੱਚਾ ਖੁੱਲ੍ਹ ਜਾਂਦਾ ਹੈ।
ਤੇ ਜਿਹੜੇ ਬੱਚੇ ਵਿਨਰ ਹੋਏ, ਤੁਸੀਂ ਉਹਨਾਂ ਨੂੰ ਪੁਰਸਕਾਰ ਵੀ ਦਿੱਤੇ ਜਾਣਗੇ ਤਾਂ ਕਿ ਬੱਚੇ ਦੇ ਹੌਸਲੇ ਬੁਲੰਦ ਹੋਣ?
ਹਾਂਜੀ ਹਾਂਜੀ ਸਰ, ਹਰ ਸਾਲ ਅਸੀਂ ਬੱਚਿਆਂ ਨੂੰ, ਵਿਨਰ ਬੱਚਿਆਂ ਨੂੰ ਪੁਰਸਕਾਰ ਦਿੰਦੇ ਹਾਂ।
Thank you.
ਹਾਂਜੀ, ਮਨਜੀਤ ਸਿੰਘ।
ਜੀ ਸਰ, ਅੱਜ ਜਿਹੜਾ ਸਕੂਲ ਫੰਕਸ਼ਨ ਗਿਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਸੁਖਮਨੀ ਸਕੂਲ ਦੇ ਵਿੱਚ ਤੀਜ ਦਾ ਫੈਸਟੀਵਲ ਕੀਤਾ ਗਿਆ ਹੈ ਤੇ ਸਾਰੇ ਬੱਚਿਆਂ ਨੇ ਅਤੇ ਸਟਾਫ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਅਗਲੀ ਵਾਰ ਵੀ ਅਸੀਂ ਇਸ ਤੋਂ ਹੋਰ ਜ਼ਿਆਦਾ ਵਧੀਆ ਕਰਾਂਗੇ।
ਤੇ ਸਰ, ਕਿਹੜੇ ਕਿਹੜੇ ਕਲਾਸ ਦੇ ਬੱਚਿਆਂ ਨੇ ਇਸ ਵਿੱਚ ਪਾਰਟਿਸਪੇਟ ਕੀਤਾ ਵਾ?
ਹਾਂਜੀ, ਇਹਦੇ ਵਿੱਚ ਸਾਰੀ ਕਲਾਸਾਂ ਸੀਗੀਆਂ, ਪੰਜਵੀਂ ਕਲਾਸ ਵੀ ਹੋ ਗਈ, ਅੱਠਵੀਂ ਵਾਲੇ ਹੋ ਗਏ, 10ਵੀਂ ਕਲਾਸ ਦੇ ਬੱਚੇ ਹੋ ਗਏ ਔਰ ਨਰਸਰੀ ਵਾਲੇ ਬੱਚੇ ਵੀ ਸੀਗੇ। ਸਭ ਨੇ ਮਿਲ ਜੁਲ ਕੇ ਕੰਮ ਕੀਤਾ ਤੇ ਬਹੁਤ ਵਧੀਆ ਕੀਤਾ ਹੈ।
ਤੇ ਸਰ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਸਾਨੂੰ ਆਪਣੇ ਤਿਉਹਾਰ ਮਨਾਉਣੇ ਚਾਹੀਦੇ ਨੇ। ਸਾਡਾ ਆਪਣਾ ਤਿਉਹਾਰ ਹੈ ਇਹ ਔਰ ਸਾਰਿਆਂ ਦੇ ਵਿੱਚ ਸਗੋਂ ਵਧੀਆ ਖੁਸ਼ੀ ਵਾਲਾ ਮਨਾਇਆ ਜਾਂਦਾ ਤੀਜ ਦਾ ਤਿਉਹਾਰ।
ਠੀਕ ਹੈ ਸਰ।